ਬਾਦਸ਼ਾਹ ਦਰਵੇਸ਼, ਅੰਮ੍ਰਿਤ ਕੇ ਦਾਤੇ, ਸ਼ਮਸ਼ੀਰੇ ਬਹਾਦਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਚੋਜੀ ਪ੍ਰੀਤਮ ਸਤਿਗੁਰੂ, ਜਿਨ੍ਹਾਂ ਦੀ ਬਖਸ਼ੀ ਹੋਈ ਗੁਰੂ ਫਤਿਹ ਦੀ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਚਮਕੌਰ ਸਾਹਿਬ ਦੀ ਗੜ੍ਹੀ ਛੱਡਣ ਦੇ ਉਪਰੰਤ ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕੇ ਐਸੇ ਦੀਨ ਦਿਆਲ ਪਾਤਸ਼ਾਹ ਸਤਿਗੁਰੂ, ਜਿਨ੍ਹਾਂ ਨੂੰ ਪੰਜ ਪਿਆਰਿਆਂ ਨੇ ਬੇਨਤੀ ਕੀਤੀ ਸੀ, ਪਾਤਸ਼ਾਹ ਤੁਹਾਡਾ ਜੀਵਨ, ਤੁਹਾਡੀ ਜਿੰਦ ਜਾਨ ਸਾਡੇ ਲਈ ਇੱਕ ਇਮਾਨਤ ਹੈ, ਇਸ ਕਰਕੇ ਸਾਹਿਬਜ਼ਾਦੇ ਸ਼ਹੀਦ ਹੋਏ ਨੇ। ਪਾਤਸ਼ਾਹ ਅਸੀਂ ਭਾਣੇ ਅੱਗੇ ਸੀਸ ਨਿਵਾਇਆ ਹੈ, ਪਰ ਸਤਿਗੁਰੂ ਜੀ ਤੁਹਾਨੂੰ ਅਸੀਂ ਮੈਦਾਨੇ ਜੰਗ ਵਿੱਚ ਜੂਝ ਕੇ ਸ਼ਹੀਦ ਨਹੀਂ ਹੋਣ ਦਿਆਂਗੇ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਨਹੀਂ, ਅਸੀਂ ਸ਼ਹੀਦ ਹੋਣਾ, ਸਾਡੀ ਖੂਨ ਦੀ ਇੱਕ ਇੱਕ ਬੂੰਦ ਦਾ ਜਿਹੜਾ ਕਤਰਾ ਹੈ ਉਹਦਾ ਮੁੱਲ ਪਵੇਗਾ, ਉਹ ਵਿਅਰਥ ਨਹੀਂ ਜਾਏਗਾ। ਪਰ ਸਾਹਿਬ ਨੂੰ ਬੇਨਤੀ ਕਰਕੇ ਭਾਈ ਦਇਆ ਸਿੰਘ, ਭਾਈ ਮਾਨ ਸਿੰਘ ਇਤਿਆਦਿਕ ਸੂਰਬੀਰ ਯੋਧਿਆਂ ਨੇ ਕਿਹਾ, ਨਹੀਂ ਪਾਤਸ਼ਾਹ, ਤੁਸੀਂ ਗੜ੍ਹੀ ਛੱਡ ਕੇ ਚਲੇ ਜਾਓ। ਪਾਤਸ਼ਾਹ ਦੇ ਪਾਤਸ਼ਾਹ ਕਹਿਣ ਲੱਗੇ, ਚੰਗਾ, ਜੇ ਮੈਂ ਜਾਵਾਂਗਾ ਫਿਰ ਮੈਂ ਵੰਗਾਰ ਪਾ ਕੇ ਦੁਸ਼ਮਣ ਨੂੰ ਜਾਵਾਂਗਾ, ਮੈਂ ਛੁਪ ਕੇ ਨਹੀਂ ਜਾਵਾਂਗਾ। ਮਹਾਰਾਜ ਜੀ ਨੇ ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕੇ ਭਾਈ ਸੰਗਤ ਸਿੰਘ ਨੂੰ ਕਲਗੀ ਪਹਿਨਾ ਕੇ ਗੁਰੂ ਸਵਾਰਿਓ ਤਾੜੀ ਮਾਰ ਕੇ ਪੀਰੇ ਹਿੰਦ ਮੇ ਰਵੰਦ ਕਹਿ ਕੇ ਪੂਰੇ ਦੁਸ਼ਮਣ ਦਾ ਗੁਰੂ ਸਵਾਰਿਓ ਸਾਹਮਣਾ ਕਰਦੇ ਹੋਏ ਮਹਾਰਾਜ ਜੀ ਅੱਧੀ ਰਾਤ ਨੂੰ ਅੱਠ ਪੋਹ ਦੀ ਅੱਧੀ ਰਾਤ ਨੂੰ ਚਮਕੌਰ ਦੀ ਗੜ੍ਹੀ ਛੱਡ ਕੇ ਸੱਚੇ ਪਾਤਸ਼ਾਹ ਝਾੜ ਸਾਹਿਬ, ਜਿੱਥੇ ਅਸਥਾਨ ਹੈ, ਝਾੜ ਹੇਠਾਂ ਆਰਾਮ ਵੀ ਕੀਤਾ ਹੈ।
ਔਰ ਸਤਿਗੁਰੂ machhiwara ਸਾਹਿਬ ਪਹੁੰਚੇ ਨੇ, ਪੈਰਾਂ ਵਿੱਚ ਸੂਲਾਂ ਚੁੱਭੀਆਂ ਨੇ, ਅੱਤ ਦੀ ਸਰਦੀ ਹੈ। ਮਹਾਰਾਜ ਜੀ ਦੇ ਜਾਮਾ ਵੀ ਝਾੜੀਆਂ ਨਾਲ ਵੱਜ ਵੱਜ ਕੇ ਜਾਮਾ ਲੀਰੋ ਲੀਰ ਹੈ। ਸਤਿਗੁਰੂ ਸਾਹਮਣੇ ਖੂਹ ਸਾਹਿਬ ਤੇ ਪਹੁੰਚਦੇ ਨੇ, ਜਿਸ ਖੂਹ ਤੋਂ ਪਾਤਸ਼ਾਹ ਜੀ ਨੇ ਆ ਕੇ ਜਲ ਛਕਿਆ ਹੈ। ਖੂਹ ਵਿੱਚੋਂ ਪਾਣੀ ਕੱਢਣ ਵਾਲੀ ਟਿੰਡ ਲੈ ਕੇ ਇਸ ਜੰਡ ਸਾਹਿਬ ਦੇ ਹੇਠਾਂ ਕਲਗੀਧਰ ਪਾਤਸ਼ਾਹ ਨੇ ਆਰਾਮ ਕੀਤਾ ਹੈ। ਅੰਮ੍ਰਿਤ ਵੇਲੇ ਵਿਛੜੇ ਹੋਏ ਤਿੰਨ ਸਿੰਘ ਪਾਤਸ਼ਾਹ ਜੀ ਨੂੰ ਆ ਕੇ ਮਿਲੇ ਨੇ, ਕਿਉਂਕਿ ਸਤਿਗੁਰੂ ਸੱਜੇ ਹੱਥ ਵਿੱਚ ਸ਼ਮਸ਼ੀਰ ਸੀ, ਖੱਬੀ ਵੱਖੀ ਹੇਠਾਂ ਕਰਕੇ ਸਰਾਣੇ ਟਿੰਡ ਲਾ ਕੇ ਸਤਿਗੁਰੂ ਸੁੱਤੇ ਪਏ ਸਨ। ਵਿਦਵਾਨ ਨੇ ਇਸੇ ਕਰਕੇ ਲਿਖਿਆ, ਹੱਥ ਵਿੱਚ ਸ਼ਮਸ਼ੀਰ ਨੂੰ ਲੈ ਕੇ, ਦਿਲ ਵਿੱਚ ਪੰਥ ਦੀ ਪੀੜ ਨੂੰ ਲੈ ਕੇ, ਰੱਖ ਕੇ ਸੁੱਤਾ ਟਿੰਡ ਸਰਾਣੇ, ਮੈਂ ਵਾਰ ਕੇ ਆਇਆ ਤੇਰੇ ਭਾਣੇ, ਅਜੀਤ ਜੁਝਾਰ ਨੇ ਪਾਏ ਸ਼ਹੀਦੀ ਬਾਣੇ, ਬਿਆਨ ਨਹੀਂ ਹੁੰਦੇ ਦੁੱਖੜੇ ਤੇਰੇ, ਵਿੰਨੇ ਚਰਨ ਕੰਡਿਆਂ ਤੇਰੇ, ਤੱਕ ਕੇ ਸੋਹਣਾ ਨਦੀ ਕਿਨਾਰਾ, ਸੌਂ ਗਿਆ ਬਾਜਾਂ ਵਾਲਾ ਪਿਆਰਾ। ਜਦੋਂ ਸਿੰਘਾਂ ਨੇ ਆ ਕੇ ਚਰਨ ਪਰਸੇ, ਸਤਿਗੁਰੂ ਇੱਕਦਮ ਸਾਵਧਾਨ ਹੋਏ ਤੇ ਗੁਰੂ ਸਵਾਰਿਓ ਸਾਹਮਣੇ ਸੂਰਬੀਰ ਖਾਲਸਿਆਂ ਨੂੰ ਦੇਖ ਕੇ ਸਤਿਗੁਰੂ ਦਾਤਾਰ ਪਿਤਾ ਉੱਠ ਕੇ ਬੈਠ ਗਏ ਔਰ ਕਿਰਪਾਨ ਆਪਣੀ ਝੋਲੀ ਵਿੱਚ ਰੱਖ ਲਈ। ਪਿਆਰ ਵਾਲੇ ਭਾਈ ਦਇਆ ਸਿੰਘ ਬੇਨਤੀ ਕਰਦੇ, ਮਹਾਰਾਜ ਕਿਹੜੇ ਚੋਜ ਵਰਤਾ ਰਹੇ ਹੋ? ਅਨੰਦਪੁਰ ਸਾਹਿਬ ਵਿਖੇ ਸਾਰੇ ਸ਼ਾਹੀ ਸੁੱਖ ਤਿਆਗ ਕੇ ਐਸ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਆ ਕੇ ਤੁਸੀਂ ਆਰਾਮ ਕਰ ਰਹੇ ਹੋ। ਬਾਜਾਂ ਵਾਲੇ ਸਤਿਗੁਰੂ ਜੀ ਨੇ ਆਪਣੇ ਅੰਦਰ ਦੀ ਆਤਮਿਕ ਅਡੋਲਤਾ ਨੂੰ ਸ਼ਬਦ ਵਿੱਚ ਵਰਣਨ ਕੀਤਾ ਹੈ। ਖਿਆਲ ਪਾਤਸ਼ਾਹੀ ਦਸਵੀਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਉੱਡਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਕਲਗੀਧਰ ਪਾਤਸ਼ਾਹ ਦੀ ਆਤਮਿਕ ਅਡੋਲਤਾ ਦੇਖ ਕੇ ਗੁਰਸਿੱਖਾਂ ਦਾ ਮਨ ਵੀ ਗੁਰੂ ਸਵਾਰਿਓ ਸ਼ਾਂਤ ਹੋਇਆ, ਮਨ ਵਿੱਚ ਗੁਰੂ ਦੀ ਭੈ ਭਾਵਨੀ ਆ ਗਈ ਔਰ ਸਤਿਕਾਰ ਨਾਲ ਚਰਨਾਂ ਵਿੱਚ ਬੈਠ ਗਏ। ਤੇ ਇੱਥੇ ਜੋ ਬਾਗ ਹੈ ਭਾਈ ਗੁਲਾਬੇ, ਭਾਈ ਪੰਜਾਬੇ ਮਸੰਦਾਂ ਦਾ, ਉਹਨਾਂ ਦੇ ਗੁਰੂ ਸਵਾਰਿਓ ਸੇਵਕ ਨੇ ਦੂਰੋਂ ਦੇਖਿਆ ਕਿ ਸੋਹਣੇ ਦਸਤਾਰਿਆਂ ਵਾਲੇ ਕੋਈ ਆਏ ਨੇ, ਉਹ ਜੰਡ ਦੇ ਹੇਠਾਂ ਬੈਠੇ ਨੇ। ਉਹ ਦੂਰੋਂ ਹੀ ਦੇਖ ਕੇ ਜਾ ਕੇ ਭਾਈ ਗੁਲਾਬੇ ਨੂੰ ਦੱਸਦਾ ਹੈ। ਉਹਨਾਂ ਨੇ ਉਸੇ ਵੇਲੇ ਤਿਆਰੀ ਕੀਤੀ ਹੈ, ਆਏ ਨੇ, ਕਲਗੀਧਰ ਪਾਤਸ਼ਾਹ ਦਾ ਦਰਸ਼ਨ ਕੀਤਾ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਜਿਨ੍ਹਾਂ ਦਾ ਦੀਦਾਰ ਕਰਕੇ ਬੇਨਤੀ ਕੀਤੀ ਹੈ, ਪਾਤਸ਼ਾਹ ਘਰ ਆ ਕੇ ਚਰਨ ਪਾਓ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਕਿਹਾ, ਅੱਜ ਆਪਾਂ ਸਾਰਾ ਦਿਨ ਇੱਥੇ ਰਹਿਣਾ ਹੈ, ਸ਼ਾਮ ਦਾ ਨਿਤਨੇਮ ਕਰਨ ਤੋਂ ਬਾਅਦ ਖੂਹ ਸਾਹਿਬ ਤੇ ਫਿਰ ਆਪਾਂ ਤੁਹਾਡੇ ਘਰ ਚੁਬਾਰੇ ਵਿੱਚ ਚੱਲਾਂਗੇ। ਸਤਿਗੁਰੂ ਨੇ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਖੂਹ ਤੇ ਕੀਤਾ ਹੈ ਔਰ ਗੁਰੂ ਸਵਾਰਿਓ ਸਤਿਗੁਰੂ ਫਿਰ ਰਾਤਰੀ ਦੇ ਹਨੇਰੇ ਵਿੱਚ ਭਾਈ ਗੁਲਾਬੇ ਤੇ ਭਾਈ ਪੰਜਾਬੇ ਦੀ ਬੇਨਤੀ ਮੰਨ ਕੇ ਉਹਨਾਂ ਦੇ ਘਰ ਚੁਬਾਰੇ ਵਿੱਚ ਜਾ ਕੇ ਸਤਿਗੁਰੂ ਜੀ ਨੇ ਨਿਵਾਸ ਕੀਤਾ ਹੈ। ਇਹ ਨਿਸ਼ਾਨੀ ਜੰਡ ਸਾਹਿਬ ਕਲਗੀਧਰ ਪਾਤਸ਼ਾਹ ਦੀ ਹੈ, ਖੂਹ ਸਾਹਿਬ ਮਹਾਰਾਜ ਜੀ ਦੀ ਨਿਸ਼ਾਨੀ ਹੈ। ਚੁਬਾਰਾ ਸਾਹਿਬ ਉਹ ਮੱਟ ਪਿਆ ਹੈ ਜਿਸ ਵਿੱਚ ਬਾਜਾਂ ਵਾਲੇ ਸਤਿਗੁਰੂ ਜੀ ਦੇ ਬਸਤਰ ਰੰਗੇ ਗਏ ਸਨ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਇਹਨਾਂ ਅਸਥਾਨਾਂ ਤੇ ਸਾਲਾਨਾ ਜੋੜ ਮੇਲ।
ਅੱਜ ਦੇ ਇਸ ਮਹਾਨ ਦਿਨ ਦੇ ਉੱਤੇ ਮੈਂ ਨਤਮਸਤਕ ਹੋਣ ਵਾਸਤੇ ਗੁਰਦੁਆਰਾ ਚਰਨ ਕਮਲ ਸਾਹਿਬ machhiwara ਵਿਖੇ ਪਹੁੰਚਿਆ। ਪੋਹ ਦੇ ਮਹੀਨੇ ਦੀ ਜਿਹੜੀ ਸਿੱਖ ਇਤਿਹਾਸ ਦੇ ਵਿੱਚ ਬਹੁਤ ਮਹੱਤਤਾ ਹੈ। ਇਸ ਮਹੀਨੇ ਦੇ ਅੰਦਰ ਗੁਰੂ ਸਾਹਿਬ ਨੇ, ਮਾਤਾ ਜੀ ਨੇ ਸ਼ਹਿਜ਼ਾਦਿਆਂ ਦੀਆਂ, ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੋਈਆਂ। ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪਰਿਵਾਰ ਵਾਰਨ ਤੋਂ ਬਾਅਦ ਇੱਥੇ ਆਏ। ਉਹਨਾਂ ਹਾਲਾਤਾਂ ਨੂੰ ਅੱਜ ਯਾਦ ਕਰਕੇ ਸਾਡਾ ਸਿਰ ਜਿਹੜਾ ਉਹ ਸਤਿਕਾਰ ਦੇ ਨਾਲ ਝੁਕਦਾ ਹੈ। ਜਿੱਥੇ ਅਸੀਂ ਅੱਜ ਇਸ ਪਵਿੱਤਰ ਸਥਾਨ ਦੇ ਉੱਤੇ, ਇਤਿਹਾਸਕ ਸਥਾਨ ਦੇ ਉੱਤੇ ਗੁਰੂ ਸਾਹਿਬ ਨੂੰ ਸ਼ਰਧਾ ਸਤਿਕਾਰ ਭੇਂਟ ਕਰਨ ਆਉਂਦੇ ਹਾਂ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਗੱਤਕਾ ਕੰਪੀਟੀਸ਼ਨ ਨੇ ਉਹ ਵੀ ਅੱਜ ਦੇ ਦਿਨ ਕਰਾਏ ਜਾਂਦੇ ਨੇ। ਸੋ ਮੈਂ ਸਮਝਦਾ ਕਿ ਸਾਡੇ ਨੌਜਵਾਨ ਪੀੜ੍ਹੀ ਨੂੰ ਸਿੱਖ ਪਰੰਪਰਾਵਾਂ ਨਾਲ ਜੋੜਨ ਲਈ ਔਰ ਨਾਲ ਦੀ ਨਾਲ ਸਵੈ ਰੱਖਿਆ ਜਿਹੜੀ ਹੈ ਉਹਦੀ ਤਾਲੀਮ ਲੈਣ ਵਾਸਤੇ ਜਿਹੜੇ ਨੇ ਇਹ ਗੱਤਕਾ ਕੰਪੀਟੀਸ਼ਨ ਬਹੁਤ ਸਹਾਈ ਹੁੰਦੀ ਹੈ। ਸੋ ਮੈਂ ਅੱਜ ਦੇ ਇਸ ਮਹਾਨ ਦਿਨ ਦੇ ਉੱਤੇ ਗੁਰੂ ਸਾਹਿਬ ਨੂੰ, ਪੂਰੇ ਪਰਿਵਾਰ ਨੂੰ ਸ਼ਰਧਾ ਔਰ ਸਤਿਕਾਰ ਭੇਂਟ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Machhiwara ਸਾਹਿਬ ਦੇ ਵਿੱਚ ਇਹ ਸੋਗਮਈ ਦਿਨ, ਇਹਨਾਂ ਦਿਨਾਂ 'ਚ ਗੁਰੂ ਮਹਾਰਾਜ ਸਾਡੇ ਇੱਥੇ ਇਸ ਸਥਾਨ 'ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਹੜੇ ਹਾਲਾਤਾਂ 'ਚ ਪਰਿਵਾਰ ਵਾਰ ਕੇ ਇੱਥੇ ਆਏ ਸੀ। ਸੋ ਪੂਰਾ ਹੀ ਜੋ ਮਾਹੌਲ ਇਸ ਟਾਈਮ ਗਮਗੀਨ ਹੁੰਦਾ ਆ, ਤੇ ਇਸ ਵਾਰ ਇੱਥੇ ਜ਼ਰੂਰ ਜੋ ਸੰਗਤ ਆ ਰਹੀ ਆ, ਵੀ ਸੰਗਤ ਕਾਫੀ ਜ਼ਿਆਦਾ ਹਰ ਸਾਲ ਆਉਂਦੀ ਆ, ਤੇ ਇਸ ਵਾਰ ਕਾਫੀ ਵੱਧ ਚੜ੍ਹ ਕੇ ਲੋਕ ਇੱਥੇ ਆ ਰਹੇ ਨੇ, ਕਿਉਂਕਿ ਇੱਥੇ ਇੱਕ ਸ਼ਰਧਾ ਤੇ ਸਤਿਕਾਰ ਦੇ ਫੁੱਲ ਦੇਣ ਭੇਂਟ ਕਰਨ ਆਉਂਦੇ ਨੇ ਤੇ ਉਸ ਸਮੇਂ ਨੂੰ ਯਾਦ ਕਰਦੇ ਨੇ, ਕਿਉਂਕਿ ਅੱਜ ਤਾਂ ਬਹੁਤ ਸਾਡੇ ਕੋਲ ਸਹੂਲਤਾਂ ਨੇ, ਬਹੁਤ ਕੁਝ ਸਾਡੇ ਕੋਲ ਹੈ, ਪਰ ਉਹ ਗੁਰੂਆਂ ਨੇ ਜੋ ਆਪਣੇ ਪਿੰਡੇ 'ਤੇ ਹੰਢਾਇਆ, ਜੋ ਉਹਨਾਂ ਨੇ ਸਾਨੂੰ ਦੱਸਿਆ ਵੀ ਜੋ ਪਰਮਾਤਮਾ ਕਰਦਾ ਉਹਨੂੰ 'ਚ ਕਿਵੇਂ ਰਹਿਣਾ ਚਾਹੀਦਾ।
ਹਾਂਜੀ, ਇਹ ਇਹ ਉਹ ਕਹਿਰ ਦੇ ਦਿਨ ਨੇ ਜਦੋਂ ਗੁਰੂ ਸਾਹਿਬ ਜੀ ਦਾ ਵਿਛੋੜਾ ਪਿਆ, ਪਰਿਵਾਰ ਵਿਛੋੜਾ। ਇਹ ਅੱਜ ਸਭਾ ਜਿਹੜੀ ਹੈ ਮਾਛੀਵਾੜੇ ਪਹੁੰਚ ਚੁੱਕੀ ਹੈ ਤੇ ਇੱਥੇ ਬੜਾ ਤਗੜਾ ਕੰਪੀਟੀਸ਼ਨ ਰੱਖਿਆ ਗਿਆ ਹੈ, ਵਿਰਸਾ ਸੰਭਾਲ ਗੱਤਕਾ ਮੁਕਾਬਲਾ। ਉਹਦੇ ਵਿੱਚੋਂ ਬਹੁਤ ਸਾਰੀਆਂ ਫੌਜਾਂ ਦੂਰੋਂ ਦੂਰੋਂ ਆਈਆਂ, ਉਹਨਾਂ ਨੇ ਸ਼ਸਤਰ ਵਿੱਦਿਆ ਦੇ ਜੌਹਰ ਦਿਖਾਉਣੇ ਆ ਆਪ ਜੀ ਨੂੰ ਤੇ ਬਾਣੀ ਬਾਣਾ ਔਰ ਸ਼ਸਤਰ ਵਿੱਦਿਆ ਨਾਲ ਜੋੜਨਾ। ਜੋ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੇ ਸਾਨੂੰ ਵਿਰਸਾ ਬਖਸ਼ਿਆ, ਬਾਣੀ ਤੇ ਬਾਣਾ, ਜੋ ਦਮਾਲਾ ਤੁਸੀਂ ਦੇਖਦੇ ਹੋ ਫਰਲੇ ਵਾਲਾ, ਅਸਲ ਨਿਹੰਗ ਸਿੰਘ ਫੌਜ ਜਿਹੜੀ ਆ ਬਾਬਾ ਫਤਿਹ ਸਿੰਘ ਜੀ ਆ ਜੀ, ਫਤਿਹ ਸਿੰਘ ਕੇ ਜਥੇ ਸਿੰਘ, ਤੇ ਉਹਨਾਂ ਦਾ ਹੀ ਇਹ ਜਿਹੜਾ ਉਪਰਾਲਾ ਸਾਰਾ ਚੱਲ ਰਿਹਾ। ਇਹ ਬਾਬਾ ਫਤਿਹ ਸਿੰਘ ਗੱਤਕਾ ਅਕੈਡਮੀ ਫਤਿਹਗੜ੍ਹ ਸਾਹਿਬ ਵਾਲੀ ਸਾਰੇ ਬੱਚੇ ਨੇ। ਇਹ ਅਲੱਗ-ਅਲੱਗ ਸ਼ਸਤਰ ਨੇ ਜਿਹੜੇ ਆਪ ਜੀ ਦਰਸ਼ਨ ਕਰ ਸਕਦੇ ਹੋ।
ਬਾਬਾ ਜੀ, ਕਿਹੜੇ ਕਿਹੜੇ ਸ਼ਸਤਰ ਹੁੰਦੇ ਨੇ?
ਸ਼ਸਤਰਾਂ ਵਿੱਚੋਂ ਜਿੱਦਾਂ ਕਿ ਮੇਨ ਹੁੰਦਾ ਦੋ ਧਾਰਾ ਖੰਡਾ, ਠੀਕ ਹੈ ਜੀ, ਫਿਰ ਜ਼ੁਲਫਕਾਰ ਹੁੰਦਾ ਮੁੜਮਾ ਸ਼ਸਤਰ, ਫਿਰ ਹੁੰਦਾ ਬਾਘ ਨਖਾ, ਫਿਰ ਕਾਤੀ, ਕਟਾਰ, ਸਫਾ ਜੰਗ, ਇਸ ਤਰ੍ਹਾਂ ਬਹੁਤ ਸਾਰੇ ਸ਼ਸਤਰ ਨੇ ਜਿਹੜੇ ਕਟਾਰ ਵੀ ਕਹਿ ਦਿੰਦੇ ਆ, ਖੰਜਰ ਵੀ ਕਹਿ ਦਿੰਦੇ ਆ, ਤੇਗਾ ਵੀ ਕਹਿ ਦਿੰਦੇ ਆ ਤੇ ਸੈਫ, ਇਹ ਸਾਰੇ ਸਾਡੇ ਰਵਾਇਤੀ ਸ਼ਸਤਰ ਨੇ। ਉਹਦੇ ਵਿੱਚ ਤੀਰ ਕਮਾਨ, ਅਸਤਰ ਜਿਹੜੇ ਆਪਾਂ ਵਗਾ ਕੇ ਚਲਾਉਂਦੇ ਸ਼ਸਤਰ, ਇਹ ਗੁਰੂ ਸਾਹਿਬ ਨੇ ਸਾਨੂੰ ਬਖਸ਼ੇ ਨੇ ਸ਼ਸਤਰ ਔਰ ਸ਼ਾਸਤਰ। ਤੇ
ਕਿੰਨੀ ਕੁ ਉਮਰ ਦੇ ਬੱਚੇ ਤੁਹਾਡੇ ਕੋਲ ਪਹਿਲਾਂ ਸਿਖਲਾਈ ਲੈਣਾ?
ਸਾਡੇ ਕੋਲ ਹਰ ਪ੍ਰਕਾਰ ਦੇ ਬੱਚੇ ਜੀ ਸ਼ਸਤਰ ਵਿੱਦਿਆ ਸਿੱਖਦੇ ਨੇ, ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ। ਆਪ ਜੀ ਦੇਖ ਸਕਦੇ ਹੋ, ਇਹ ਬੱਚੇ ਤੁਹਾਨੂੰ ਕਰਕੇ ਵੀ ਦਿਖਾਣਗੇ, ਸ਼ਸਤਰ ਵਿੱਦਿਆ ਥੋੜ੍ਹਾ ਜ਼ੋਰ ਦਿਖਾਣਗੇ। ਤੇ ਬਾਣੀ ਤੇ ਬਾਣੀ ਦੇ ਵਿੱਚ, ਕਿਉਂਕਿ ਬਾਣੀ ਤੋਂ ਬਗੈਰ ਵੀ ਸਾਡਾ ਕੋਈ ਹਾਲ ਨਹੀਂ। ਬਾਣੀ ਵੀ ਬਹੁਤ ਜ਼ਰੂਰੀ ਹੈ ਤੇ ਸ਼ਸਤਰ ਵਿੱਦਿਆ ਵੀ ਬਹੁਤ ਜ਼ਰੂਰੀ ਹੈ।
ਜਿਹੜੀ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਵੱਲ ਨੂੰ ਤੁਰ ਰਹੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ?
ਅਸੀਂ ਨੌਜਵਾਨ ਪੀੜ੍ਹੀ ਨੂੰ ਕਹਿੰਦੇ ਹਾਂ, ਜਬ ਹਮਾਰੇ ਦਰਸ਼ਨ ਕੋ ਆਓ, ਬਣ ਸੁਚੇਤ ਤਨ ਸ਼ਸਤਰ ਸਜਾਓ, ਕਮਰ ਕਸਾ ਕਰ ਦਿਓ ਦਿਖਾਈ। ਇਹ ਗੁਰੂ ਸਾਹਿਬ ਜੀ ਫਰਮਾਉਂਦੇ ਨੇ ਵੀ ਜਿੰਨਾ ਜਿਹੜਾ ਸਾਡਾ ਗੁਰੂ ਦਾ ਪਿਆਰਾ ਸਿੱਖ ਆ, ਸੁੰਦਰ ਦਮਾਲਾ ਬੰਨ੍ਹ ਕੇ ਆਵੇ, ਚੜ੍ਹਦੀ ਕਲਾ 'ਚ ਤਿਆਰ ਬਰ ਤਿਆਰ ਹੋ ਕੇ ਆਵੇ, ਨਸ਼ੇ ਤੋਂ ਰਹਿਤ। ਜੇ ਨਸ਼ਾ ਕਰਨਾ ਹੈ ਤੇ ਨਾਮ ਦਾ ਕਰੋ, ਬਾਣੀ ਦਾ ਕਰੋ, ਸ਼ਸਤਰ ਵਿੱਦਿਆ ਦਾ ਕਰੋ, ਹੋਰ ਨਸ਼ਾ ਸਾਨੂੰ ਕੋਈ ਅਲਾਊਡ ਨਹੀਂ ਹੈਗਾ। ਨਸ਼ੇ ਤੋਂ ਜਿੰਨਾ ਹੋ ਸਕੇ ਦੂਰ ਰਹੋ।
ਅ, ਜੀ ਜਿਹੜਾ machhiwara ਸਾਹਿਬ, gurudwara Machhiwarasahib 'ਚ ਸ਼ਹੀਦੀ ਅ, ਦਿਹਾੜੇ ਦੇ ਸਾਡਾ ਤਿੰਨ ਦਿਨ ਹੁੰਦਾ ਹੈ। ਉਹਦੇ ਕੰਟੈਕਸਟ 'ਚ ਖੰਨਾ ਪੁਲਿਸ ਨੇ ਪੂਰੀ ਪੁਖਤਾ ਤਿਆਰੀਆਂ ਕੀਤੀਆਂ ਹੋਈਆਂ। ਸਾਡੇ ਐਸਪੀ ਹੈੱਡਕੁਆਰਟਰ ਓਵਰਆਲ ਸੁਪਰਵਾਈਜ਼ ਕਰ ਰਹੇ, ਨਾਲ ਹਲਕੇ ਦੇ ਜਿਹੜੇ ਡੀਐਸਪੀ ਸਮਰਾਲਾ ਦੇ ਨਾਲ ਹਰ ਰੋਜ਼ ਇੱਕ ਇੱਕ ਐਕਸਟਰਾ ਡੀਐਸਪੀਜ਼ ਉਹਨਾਂ ਦੀ ਅ, ਉਹਨਾਂ ਦੇ ਨਾਲ ਜੁਆਇੰਟਲੀ ਸਾਰਾ ਅਰੇਂਜਮੈਂਟ ਦੇਖ ਰਹੇ। ਸਾਡੀ ਤਿੰਨ ਸੌ ਤੋਂ ਵੱਧ ਤੇ ਪੁਲਿਸ ਦੀ ਫੋਰਸ ਲੱਗੀ ਹੋਈ ਹੈ ਜੀ, ਤੇ ਜਿੰਨੀ ਵੀ ਸਾਡੀ ਪੁਲਿਸ ਦੀ ਸਿਕਿਉਰਿਟੀ ਐਂਗਲ ਦੀ ਡਿਊਟੀਆਂ ਹੁੰਦੀਆਂ, ਸਾਰੀ ਲੱਗੀਆਂ ਹੋਈਆਂ।
ਆਏ ਆਉਣ ਵਾਲੀ ਸੰਗਤ ਲਈ ਕੀ ਕੋਈ ਤੁਸੀਂ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ, ਕੀ ਪ੍ਰੀਕਾਸ਼ਨ ਰੱਖੇ ਜਾਣਗੇ?
ਦੇਖੋ ਜੀ, ਅ, ਸਾਡੀ ਤਾਂ ਆਪਣੀ ਡਿਊਟੀ ਹੈ ਕਿ ਸਾਰਿਆਂ ਦਾ ਦਰਸ਼ਨ ਹੈਸਲ ਫ੍ਰੀ ਹੋਣ, ਕਿ ਕੋਈ ਵੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਟ੍ਰੈਫਿਕ ਦੀ ਪ੍ਰੋਬਲਮ ਨਾ ਆਏ ਜਾਂ ਇੱਥੇ ਨਾ ਆਏ। ਤੇ ਸਾਡੀ ਤਾਂ ਇਹੀ ਅਪੀਲ ਹੈ ਜੀ, ਸਾਰੇ ਇੱਥੇ ਆ ਕੇ ਸ਼ਰਧਾ ਨਾਲ ਆਪਣੇ ਦਰਸ਼ਨ ਦੇਣ ਤੇ ਪੁਲਿਸ ਔਰ ਸਿਵਲ ਪ੍ਰਸ਼ਾਸਨ ਨਾਲ ਵੀ ਕੋਆਪਰੇਟ ਕਰਨ।